ਦੇ ਸਾਥੀਆਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਨਵਦੀਪ ਵਾਟਰ ਕੈਨਰਾਂ ਦੇ ਸਾਥੀਆਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਚੱਕ ਦਿਆਂਗੇ, ਹੇਰਾ ਫੇਰੀ ਚੱਕ ਦਿਆਂਗੇ,
ਤੇ ਗੋਡਾ ਰੱਖ ਦਿਆਂਗੇ।
ਬੇੜਾ ਹੀ ਗਰਕਾ, ਬੇੜਾ ਹੀ ਗਰਕਾ, ਬੇੜਾ ਹੀ ਗਰਕਾ, ਬੇੜਾ ਹੀ ਗਰਕਾ, ਬੇੜਾ ਹੀ ਗਰਕਾ। ਮਿੱਤਰਾਂ ਰਹੇਗਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਿੱਤਰਾਂ ਰਹੇਗਾ ਜਿੰਦਾਬਾਦ, ਜਿੰਦਾਬਾਦ। ਮੈਂ ਸਲਵਿੰਦਰ ਸਿੰਘ ਜਾਨੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੂਬੇ ਦਾ ਕੋਰ ਕਮੇਟੀ ਦਾ ਮੈਂਬਰ ਆ ਤੇ ਦੋ ਫੋਰਮਾਂ ਦੀ ਆ ਸਾਰੀ ਜਲੰਧਰ ਜ਼ਿਲ੍ਹੇ ਦੀ ਟੀਮ। ਤੇ ਅੱਜ ਜਿਹੜਾ ਮੇਨ ਆ ਤੇ ਨਵਦੀਪ ਜਿਹੜਾ ਵਾ ਵਾਟਰ ਕੈਨਨ ਵਾਲਾ, ਉਹ ਨਵਦੀਪ ਨੂੰ ਜਿਹੜਾ ਵਾ ਬਿਨਾਂ ਗੱਲੋਂ ਹਰਿਆਣਾ ਪੁਲਿਸ ਨੇ ਜਿਹੜਾ ਚੁੱਕਿਆ ਤੇ ਨਾਲ ਉਹਦੇ ਚਾਰ ਸਾਥੀ ਆ। ਸਾਡੀ ਮੰਗ ਵਾ ਵੀ ਉਹਨੂੰ ਜਲਦ ਤੋਂ ਜਲਦ ਜਿਹੜਾ ਵਾ ਉਹ ਸਾਥੀਆਂ ਸਮੇਤ ਰਿਹਾ ਕੀਤਾ ਜਾਣਾ ਚਾਹੀਦਾ। ਜੇ ਉਹਦਾ ਕਸੂਰ ਦੱਸਣ, ਕੋਈ ਕਸੂਰ ਨੂੰ ਬੇਨਿਆਂ ਧੱਕਾ। ਉਹਦੇ ਨਾਲ ਹੀ ਜਿਹੜਾ ਵਾ ਅੱਜ ਦਾ ਸਾਢੇ ਸੱਤ ਸੌ ਤੋਂ ਉੱਪਰ ਵ- ਵ- ਸ਼ਹੀਦ ਹੋ ਗਿਆ ਸੀ ਦਿੱਲੀ ਦੇ ਟਾਈਮ ਤੇ ਵੀਹ ਤੇ ਇੱਕੀ ਦੇ ਵਿੱਚ। ਉਹਦੇ ਨਾਲ ਹੁਣ ਪੰਦਰਾਂ ਤੋਂ ਉੱਪਰ ਜਿਹੜੇ ਹੁਣ ਹੋ ਚੁੱਕੇ ਆ। ਤੇ ਸਾਡੀ ਮੰਗ ਵਾ ਵੀ ਪੰਜਾਬ ਸਰਕਾਰ ਨੂੰ ਵੀ ਇਹਨਾਂ ਦੇ ਪਰਿਵਾਰਾਂ ਨੂੰ ਰੁਜ਼ਗਾਰ ਦੇਵੇ, ਇਹਨਾਂ ਦੇ ਪਰਿਵਾਰਾਂ ਦਾ ਪ੍ਰਬੰਧ ਕਰੇ। ਉਹ ਦੇਸ਼ ਵਾਸਤੇ ਜਿਹੜੀਆਂ ਜਾਨਾਂ ਉਹ ਦੇ ਚੁੱਕੇ ਆ, ਉਹਨਾਂ ਵਾਸਤੇ ਜਿਹੜੀਆਂ ਆ ਜਿਹੜਾ ਵਾ ਸਰਕਾਰਾਂ ਦਾ ਪਿੱਟ ਸਿਆਪਾ ਵੀ ਇੰਨਾ ਚਿਰ ਲੰਘ ਗਿਆ, ਉਹਨਾਂ ਜਿਹੜਾ ਪਰਿਵਾਰਾਂ ਨੂੰ ਕੋਈ ਅਜੇ ਤੱਕ ਨਿਆਂ ਨਹੀਂ, ਕੋਈ ਰੁਜ਼ਗਾਰ ਨਹੀਂ, ਕੋਈ ਨੌਕਰੀ ਨਹੀਂ ਉਹਨਾਂ ਦੇ ਆ। ਤੇ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਵਾ, ਮੋਦੀ ਸਰਕਾਰ ਜਿਹੜੀ ਹੁਣ ਇਸ ਟਾਈਮ ਤੇ ਚਲੋ ਚੋਣ ਜਾਬਤਾ ਲੱਗਾ, ਪਰ ਮੰਨੀਆਂ ਮੰਗਾਂ ਇਹਨੂੰ ਲਾਗੂ ਕਰਨੀਆਂ ਚਾਹੀਦੀਆਂ ਸੀ। ਆ ਜਿਹੜੇ ਜਿੰਨਾ ਚਿਰ ਮੰਨੀਆਂ ਮੰਗਾਂ ਲਾਗੂ ਨਹੀਂ ਕਰ ਦਿੰਦੇ ਜਾਂ ਸਾਡੇ ਸ਼ਹੀਦਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ, ਚਾਹੇ ਆ ਵਾਟਰ ਕੈਨਨ ਨਵਦੀਪ ਉਹਨਾਂ ਦਾ ਜਿਹੜਾ ਅੱਜ ਦਾ ਵਾ ਵੀ ਉਹਨਾਂ ਨੂੰ ਬੇਨਿਆਂ ਚੁੱਕ ਕੇ ਤੇ ਉਹਨਾਂ ਤੇ ਹਰਿਆਣੇ ਦੇ ਵਿੱਚ ਤਸ਼ੱਦਦ ਹੋਣ ਡਿਆ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਰਿਹਾ ਕਰਨਾ ਚਾਹੀਦਾ। ਨਹੀਂ ਤੇ ਆਉਣ ਵਾਲੇ ਦਿਨਾਂ 'ਚ ਆ ਨੌਂ ਤਰੀਕ ਨੂੰ ਹੀ ਰੇਲ ਰੋਕਣੀ। ਤੇ ਜੇ ਇਹਨਾਂ ਨਾ ਮੰਗਾਂ ਮੰਨੀਆਂ, ਨਾ ਰਿਹਾ ਕੀਤਾ, ਤੇ ਆਉਣ ਵਾਲੇ ਦਿਨਾਂ 'ਚ ਜਿਹੜਾ ਸੰਘਰਸ਼ ਆ ਇਹਦੂੰ ਵੀ ਜ਼ਿਆਦਾ ਵਧੂਗਾ। ਹੋਰ ਵੀ ਜਿਹੜੇ ਆ ਇਹ ਜਿਹੜੇ ਪੁਆਇੰਟ ਖੁੱਲ ਸਕਦੇ ਆ। ਇਹ ਸਰਕਾਰ ਇਹਨਾਂ ਤੇ ਜਲਦ ਤੋਂ ਜਲਦ ਗੌਰ ਕਰਕੇ ਤੇ ਇਹਨਾਂ ਨੂੰ ਰਿਹਾ ਕਰੇ।
ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਜਲੰਧਰ ਦਾ ਪ੍ਰਧਾਨ ਗੁਰਮੇਲ ਰੇੜਮਾ। ਉਹ ਅੱਜ ਸਾਨੂੰ ਇਹਨਾਂ ਦੇ ਪੁਤਲੇ ਫੂਕਣੇ ਪਏ। ਉਹ ਪੁਤਲੇ, ਅਸੀਂ ਤਾਂ ਕਿਰਤੀ ਲੋਕ ਆ, ਕਿਸਾਨ ਲੋਕ ਆ, ਕਿਰਤ ਕਰਕੇ ਲੋਕਾਂ ਦੇ ਢਿੱਡ ਭਰਨੇ ਲੋਕ ਆ, ਤੇ ਸਾਡੇ ਕੋਲ ਇੰਨਾ ਵਿਹਲ ਕਿੱਥੇ ਆ? ਸਾਡੀ ਜਿਹੜੀ ਅੱਜ ਖੇਤੀ ਆ, ਸਾਡੇ ਅੱਜ ਕਣਕ ਦੇ ਖੇਤ ਭਰੇ ਖੜੇ ਆ, ਅਸੀਂ ਫਸਲਾਂ ਵੱਢਣੀਆਂ, ਪਰ ਜੇ ਉਹ ਸਰਕਾਰ ਦੇ ਸਤਾਏ ਹੋਏ ਤੇ ਸਾਨੂੰ ਇਹ ਜਿਹੜੇ ਕਦਮ ਚੱਕਣਾ ਪਿਆ। ਜੋ ਜੇ ਕਿਸਾਨ ਇੰਨੀ ਕਿਰਤ ਕਰਕੇ ਤੇ ਸਾਰਿਆਂ ਦੇ ਢਿੱਡ ਭਰਦਾ, ਕਿਸਾਨ ਦੀ ਕਿਰਤ ਦੇ ਨਾਲ ਆ ਜਿਹੜੀਆਂ ਅਫਸਰਾਂ ਦੀਆਂ ਸਾਰੀਆਂ ਤਨਖਾਹਾਂ ਮਿਲਦੀਆਂ, ਜੋ ਸਰਕਾਰਾਂ ਚੱਲਦੀਆਂ, ਪਰ ਜੇ ਕਿਸਾਨ ਆਪਦੀਆਂ ਮੰਗਾਂ ਮਨਾਉਣ ਵਾਸਤੇ ਜੇ ਬਾਰਡਰ ਤੇ ਗਿਆ ਵਾ ਉੱਥੇ ਅੱਥਰੂ ਗੈਸ ਸੱਟ ਕੇ, ਗੋਲੇ ਸੱਟ ਕੇ, ਗੋਲੀਆਂ ਚਲਾ ਕੇ ਸ਼ਹੀਦ ਕੀਤੇ ਗਏ ਆ। ਦੱਸੋ ਕੀ ਮਾੜਾ ਕੀਤਾ? ਹੁਣ ਜੋ ਕੋਈ ਨੌਜਵਾਨ ਉੱਭਰ ਕੇ ਅੱਗੇ ਆਉਂਦਾ ਵਾ ਤਾਂ ਉਹਨੂੰ ਜਾ ਕੇ ਜਿਹੜਾ ਹਰਿਆਣੇ ਵਿੱਚ ਐਡਾ ਅਤਿਆਚਾਰ ਹੋਣ ਡਿਆ, ਘਰਾਂ ਚੋਂ ਚੱਕ ਚੱਕ ਕੇ ਲਿਆ ਕੇ ਜੇਲ੍ਹਾਂ ਸਿੱਟਣ ਡਏ ਆ। ਅੱਥਰ ਅੱਥਰੂ ਗੈਸ ਜਿਹੜੇ ਸਿੱਟੇ, ਗੋਲੇ ਸਿੱਟੇ ਸੀ, ਉਹਨਾਂ ਦੀ ਤਾਂ ਸਾਰ ਨਹੀਂ ਲਈ ਵੀ ਉਹਨਾਂ ਦੇ ਤਾਂ ਅੱਥਰੂ ਗੈਸ ਗੋਲੇ ਸਿੱਟੇ, ਜ਼ਖਮੀ ਹੋਏ ਆ ਤੇ ਉਹ ਸੱਟਾਂ ਵੱਜੀਆਂ, ਉਹਨਾਂ ਇਲਾਜ ਕਰਾਉਣਾ ਸੀਗਾ, ਪਰ ਸਰਕਾਰ ਦਾ ਉਧਰ ਧਿਆਨ ਨਹੀਂ। ਜੋ ਅੱਜ ਅੱਜ ਸੰਘਰਸ਼ ਦੇ ਵਿੱਚ ਕੋਈ ਜਾਂਦਾ, ਉੱਤੇ ਝੂਠੇ ਪਰਚੇ ਕਰਕੇ ਉਹਨਾਂ ਜੇਲ੍ਹਾਂ ਸਿੱਟਿਆ ਜਾਂਦਾ। ਪਰ ਅਸੀਂ ਵਾਰ-ਵਾਰ ਕਹਿੰਦੇ ਆ, ਭਗਵੰਤ ਮਾਨ ਜੇ ਸਰਕਾਰ ਦੇ ਵਿੱਚ ਕੋਈ ਫ- ਫਰਕ ਵਾ ਤੇ ਅੱਜ ਕਰਕੇ ਦਿਖਾਵੇ, ਖੜ ਕੇ ਦਿਖਾਵੇ। ਜੇ ਕਿਸਾਨੀ ਅੱਜ ਬਾਰਡਰ ਤੇ ਬੈਠੀ ਆ, ਉਹਨਾਂ ਦੀ ਸਾਰ ਲਵੇ, ਫਿਰ ਪਤਾ ਲੱਗੂ ਜੇ ਭਗਤ ਸਿੰਘ ਵਾਲੀਆਂ ਕੱਲੀਆਂ ਪੱਗਾਂ ਬੰਨ੍ਹ ਕੇ ਸਰਦਾ ਕਿ ਉਹਦੇ ਕਦਮ ਦੇ ਵੀ ਚੱਲਦਾ। ਉਹਨਾਂ ਨੇ ਕੁਰਬਾਨੀਆਂ ਦੇ ਕੇ ਸਾਡਾ ਦੇਸ਼ ਜਿਹੜਾ ਆਜ਼ਾਦ ਕਰਾਇਆ ਸੀ, ਆਜ਼ਾਦੀਆਂ ਮਾਣਦੇ ਆ, ਅਫਸਰਸ਼ਾਹੀ ਜਿਹੜੀ ਆਜ਼ਾਦੀ ਮਾਣਦੀ ਆ, ਪਰ ਅੱਜ ਜੋ ਜ਼ੁਲਮ ਸਿਰਾ ਵੱਧ ਗਿਆ, ਇਹ ਤੇ ਜਿਹੜਾ ਧਿਆਨ ਦਿੱਤਾ ਜਾਵੇ, ਸਾਡੀ ਨੌਜਵਾਨ ਪੀੜ੍ਹੀ ਜਿਹੜੀ ਬਚਾਈ ਜਾਵੇ ਜਿਨ੍ਹਾਂ ਤੇ ਝੂਠੇ ਪਰਚੇ ਕੀਤੇ ਜਾਂਦੇ ਆ। ਨਹੀਂ ਤਾਂ ਜਿਹੜਾ ਐਲਾਨ ਜਥੇਬੰਦੀਆਂ ਕੀਤਾ ਨੌਂ ਤਰੀਕ ਨੂੰ ਵੱਡੇ ਇਕੱਠ ਕਰਕੇ ਜਿਹੜੀਆਂ ਰੇਲਾਂ ਰੋਕਾਂਗੇ, ਜਿਹੜਾ ਅੱਗੇ ਸੰਘਰਸ਼ ਦਾ ਮੋਰਚੇ ਦਾ ਹੁਕਮ ਹੋਊਗਾ ਉਹਦਾ ਪੂਰਾ ਕਰਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਮੈਂ ਸਲਵਿੰਦਰ ਸਿੰਘ ਜਾਨੀਆਂ ਤੇ ਨਾਲ ਜਿਹੜੀ ਜਲੰਧਰ ਜ਼ਿਲ੍ਹੇ ਦੀ ਟੀਮ ਆ ਆ ਸਾਰੀ ਇਸ ਟਾਈਮ ਤੇ ਜਿਹੜੀ ਆ ਜਲੰਧਰ ਜਿਹੜੇ ਖੜੋਤੇ ਆ ਵੀ ਅੱਜ ਜਿਹੜਾ ਮੋਦੀ ਦੇ ਭਗਵੰਤ ਮਾਨ ਦਾ ਜਿਹੜਾ ਪੁਤਲਾ ਫੂਕਣ ਲੱਗੇ ਡੀਸੀ ਦਫ਼ਤਰ, ਜਿਹੜਾ ਸਾਰੇ ਪੰਜਾਬ ਦੇ ਵਿੱਚ ਦੂਜਿਆਂ ਦੇਸ਼ਾਂ 'ਚ ਵੀ ਜਿਹੜੇ ਇਹਨਾਂ ਦੇ ਫੂ- ਫੂਕਣੇ ਆ ਤੇ ਮੰਨੀਆਂ ਹੋਈਆਂ ਮੰਗਾਂ ਵਾ ਤੇ ਉਹਨਾਂ ਤੋਂ ਜਿਹੜੀਆਂ ਸਰਕਾਰਾਂ ਭੱਜ ਚੁੱਕੀਆਂ ਵਾ। ਆ ਵੇਖੋ, ਨਜਾਇਜ਼ ਕਿਸਾਨਾਂ ਨੂੰ ਚੁੱਕਣ ਡਏ ਆ। ਆ ਮਨਦੀਪ ਸਿੰਘ ਹਰਿਆਣੇ ਤੋਂ ਜਿਹੜਾ ਵਾਟਰ ਕੈਨਨ ਦੇ ਨਾਲ ਵੀਹ ਦੇ ਵਿੱਚ ਮੂੰਹ ਮੋੜਿਆ ਸੀ ਤੇ ਉਹਨੂੰ ਉਹਦੇ ਨਾਲ ਦੇ ਸਾਥੀਆਂ ਨੂੰ ਨਜਾਇਜ਼ ਚੁੱਕ ਕੇ ਤੇ ਹਰਿਆਣੇ ਦੀ ਸਰਕਾਰ ਜਿਹੜੀ ਉਹਨਾਂ ਤੋਂ ਤਸ਼ੱਦਦ ਕਰਨ ਡਈ ਆ ਤੇ ਉਹਨਾਂ ਨੂੰ ਵਾ ਇਸੇ ਤਰ੍ਹਾਂ ਜਿਹੜੇ ਉਹਨਾਂ ਨੂੰ ਲਈ ਫਿਰਦੇ ਆ। ਵੇਖੋ, ਉਹਨਾਂ ਦਾ ਜਾਂ ਤੇ ਕੋਈ ਦੋਸ਼ ਦੱਸਣ ਜਾਂ ਉਹਨਾਂ ਦਾ ਗੁਨਾਹ ਦੱਸਣ, ਤੇ ਜਦੋਂ ਗੁਨਾਹ ਨਹੀਂ, ਦੋਸ਼ ਨਹੀਂ, ਤੇ ਉਹਨਾਂ ਨੂੰ ਇਹ ਇਹ ਇਹਨਾਂ ਨੂੰ ਰਿਹਾ ਕਰਨਾ ਚਾਹੀਦਾ। ਆ ਜਿਹੜਾ ਪੁਤਲਾ ਇਹਨਾਂ ਸਰਕਾਰਾਂ ਦਾ ਇਸ ਕਰਕੇ ਫੂਕਣ ਡਏ ਆ ਵੀ ਉਹਨਾਂ ਨੂੰ ਰਿਹਾ ਕਰੋ, ਨਹੀਂ ਤੇ ਉਹਨਾਂ ਦੇ ਦਿਨਾਂ 'ਚ ਉਹ ਜਿਹੜਾ ਸੰਘਰਸ਼ ਤੇਜ਼ ਹੋਊਗਾ। ਜਿਹੜਾ ਅਸੀਂ ਨੌਂ ਤਰੀਕ ਨੂੰ ਰੇਲ ਰੋਕ ਰਹੇ ਆ, ਇਸੇ ਦੇ ਵਿੱਚ ਆ ਵੀ ਇਹਨਾਂ ਨੂੰ ਰਿਹਾ ਕਰੋ ਵੀ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਵਾ, ਮੋਦੀ ਇਹਨਾਂ ਨੂੰ ਜਲਦ ਤੋਂ ਜਲਦ ਇਹਨਾਂ ਨੂੰ ਲਾਗੂ ਕਰਵਾਵੇ। ਕਿਉਂ ਇਹਨੇ ਮੋਦੀ ਨੇ ਜਿਹੜਾ ਆਪ ਮੰਨੀਆਂ, ਉਹਦੇ ਨਾਲ ਜਿਹੜਾ ਭਗਵੰਤ ਮਾਨ ਆ, ਵੇਖੋ ਸਾਢੇ ਸੱਤ ਸੌ ਤੋਂ ਉੱਪਰ ਜਿਹੜੇ ਸ਼ਹੀਦ ਹੋ ਗਏ ਆ, ਆ ਹੁਣ ਨਵੇਂ ਹੋ ਗਏ ਫੇਰ ਸਾਢੇ ਸੱਤ ਸੌ ਤੇ ਜਿਹੜਾ ਵੀਹ ਦੇ ਇੱਕੀ ਦੇ ਵਿੱਚ ਹੋਇਆ ਸੀ, ਉਹਦੇ ਨਾਲ ਜਿਹੜੇ ਹੁਣ ਫੇਰ ਸ਼ਹੀਦ ਹੋ ਗਏ ਆ। ਇਹਨਾਂ ਨੂੰ ਜਿਹੜੀਆਂ ਨੌਕਰੀਆਂ ਦੇਵੇ, ਇਹਨਾਂ ਦੇ ਪਰਿਵਾਰਾਂ ਨੂੰ ਰੁਜ਼ਗਾਰ ਦੇਵੇ ਤੇ ਨਹੀਂ ਤੇ ਮੋਦੀ ਜਿਹੜਾ ਭਗਵੰਤ ਮਾਨ ਵੀ ਆ, ਇਹ ਇੱਕੋ ਹੀ ਇਹ ਜੁੰਡਲੀ ਇਹਨਾਂ ਦੀ, ਚਾਹੇ ਮੋਦੀ ਆ ਤੇ ਚਾਹੇ ਭਗਵੰਤ ਮਾਨ ਆ, ਚਾਹੇ ਹੋਰ ਹੀ ਆ, ਇਹ ਸਾਰੇ ਕੋਆਪਰੇਟ ਘਰਾਣਿਆਂ ਦੇ ਦਲਾਲ ਆ। ਇਸ ਕਰਕੇ ਜੇ ਦਲਾਲ ਨਹੀਂ ਗੇ ਉਹਨਾਂ ਦੇ, ਤੇ ਇਹਨਾਂ ਨੂੰ ਜਿਹੜਾ ਵਾ ਜਿਹੜੀਆਂ ਨੌਕਰੀਆਂ ਵੀ ਦੇਣੀਆਂ ਚਾਹੀਦੀਆਂ, ਜਿਹੜੀਆਂ ਹੋਰ ਸਿਹਤ ਸਹੂਲਤਾਂ ਵਾ, ਵਿੱਦਿਆ ਵਾ, ਇਹ ਸਾਰਾ ਕੁਝ ਜਿਹੜਾ ਇਹਨਾਂ ਨੂੰ ਦੇਣਾ ਚਾਹੀਦਾ। ਨਹੀਂ ਤੇ ਇਹਨਾਂ ਦਾ ਪਿੱਟ ਸਿਆਪਾ, ਜਿਹੜੇ ਕਿਸਾਨ ਮਜ਼ਦੂਰ ਆ, ਇਸੇ ਤਰ੍ਹਾਂ ਦੇ ਪੁਤਲੇ ਫੂਕਣਗੇ। ਇਹਦੂੰ ਵੱਡਾ ਵਿਰੋਧ ਹੋਣਾ ਇਸ ਤਰ੍ਹਾਂ ਜਿਹੜਾ ਦੱਸਿਆ ਵੀ ਨੌਂ ਤਰੀਕ ਨੂੰ ਰੇਲ ਰੋਕਣੀ ਆ, ਉਦੋਂ ਬਾਅਦ ਇਹ ਵੱਧ ਵੀ ਸਕਦਾ। ਨਹੀਂ ਤੇ ਇਹਨਾਂ ਦੇ ਮੰਗਾਂ ਲਈ ਗੌਰ ਕਰਕੇ ਜਲਦ ਤੋਂ ਜਲਦ ਇਹਨੂੰ ਲਾਗੂ ਕਰ ਦੇਣਾ ਚਾਹੀਦਾ।